ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਬੱਚਾ ਹੋਣ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰ ਦਿੱਤਾ ਤਾਂ ਬਟਾਲਾ ਦੇ ਵਿੱਚ ਗੁਰਦਾਸਪੁਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਮਹਿਲਾ ਦੇ ਬੱਚਾ ਹੁੰਦਾ ਪਰ ਮਹਿਲਾ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਅਣਗਹਿਲੀ ਦਾ ਇਲਜ਼ਾਮ ਲਗਾਉਂਦਿਆਂ ਹੋਇਆਂ ਹੰਗਾਮਾ ਕਰ ਦਿੱਤਾ ਮ੍ਰਿਤਕ ਦੇ ਨੂੰ ਗੁਰਦਾਸਪੁਰ ਰੋਡ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ ਹਾਲਾਂਕਿ ਹਸਪਤਾਲ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਗਏ ਤਾਂ ਕਿਹਾ ਗਿਆ ਕਿ ਆਪਰੇਸ਼ਨ ਠੀਕ ਹੋਇਆ ਪਰ ਉਸ ਤੋਂ ਬਾਅਦ ਅਚਾਨਕ ਹੀ ਮਹਿਲਾ ਦੀ ਤਿ ਸ਼ੁਰੂ ਹੁੰਦੀ ਹੈ ਹਾਲਾਤ ਵੇਖਿਆ ਵੇਖ ਕੇ ਉਸ ਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਪਰ ਦੂਜੇ ਹਸਪਤਾਲ ਚ ਜਦ ਪਹੁੰਚੇ ਤਾਂ ਉਸ ਦੀ ਮੌਤ ਹੋ ਗਈ ਸੀ ਤਾਂ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਉਧਰ ਹਸਪਤਾਲ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇੱਥੇ ਆਪਰੇਸ਼ਨ ਬਿਲਕੁਲ ਠੀਕ ਹੋਇਆ ਤਬੀਅਤ ਜਦ ਵਿਗੜੀ ਹੈ ਤਾਂ ਦੂਜੇ ਹਸਪਤਾਲ ਰੈਫਰ ਕੀਤਾ ਗਿਆ ਸੀ ਕਿਉਂਕਿ ਅਕਾਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਸਹੂਲਤ ਉਪਲਬਧ ਨਹੀਂ ਹੈ ਤਾਂ ਮਾਮਲੇ ਨੂੰ ਵੇਖਦਿਆਂ ਹੋਇਆ ਜਿੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਬਿਆਨ ਦਰਜ ਕੀਤੇ ਗਏ ਨੇ ਕਿ ਉਹਨਾਂ ਦਾ ਕਿਹੜਾ ਕਿਹੜੀ ਕਾਰਵਾਈ ਕੀਤੀ ਜਾਵੇਗੀ ਇਹ ਕਲਦੇ ਆਏ ਜੀ ਕਲਦੇ ਵੇਖਣਦੇ ਇਹਨਾਂ ਵੱਲ ਤੇ ਕੁੜੀ ਦਾ ਜਿਹੜਾ ਸਾਹ ਆ ਨਾ ਉਹ ਬੜੇ ਔਖੇ ਜਿਹਾ ਆਉਂਦੇ ਨੇ ਤੇ ਜਲ ਜਲਨ ਬੜੀ ਹੋਈ ਜਾਂਦੀ ਨੇ ਸਾਹ ਨਹੀਂ ਹੁੰਦਾ ਤੇ ਅਈ ਦਾ ਹੱਦ ਤੇ ਗੂਗੋਲ ਲਾਈ ਜਾਂਦੇ ਤੇ ਅਈ ਇਹਨੂੰ ਕਹਿੰਦੇ ਵੀ ਪੇਟ ਦਾ ਫੁੱਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਂਦੇ ਤੇ ਉਹ ਆਂਦੇ ਨਹੀਂ ਜੀ ਇਹਨੂੰ ਮਤਲਬ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਹੈ ਨਹੀਂ ਤੇ ਤਾਂ ਕਰਕੇ ਇਹਨੂੰ ਮਤਲਬ ਬਾਹਰ ਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ ਤੇ 6 ਸਵੇਰੇ ਮਨੇ ਰ 4 ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਐਈ ਉਹਨੂੰ ਮਤਲਬ ਮੈਡਮ ਕੁੜੀਆਂ ਰਖੇ ਨੇ ਇਹਨਾਂ ਦੇ ਮੈਡਮ ਨੂੰ ਉਹਨੂੰ ਕਿਹਾ ਵੀ ਤੂੰ ਆਪਣੀ ਮੈਡਮ ਨੂੰ ਬੁਲਾਓ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਉਹ ਵਿਚਾਰੀ ਬਾਦੀਆ ਬਾਵਾ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਆ ਗਿਆ ਅੱਖਾਂ ਜਦੋਂ ਦੌਰੇ ਪੈਂਦੇ ਨੇ ਹਨੇਰਾ ਆਖਾ ਖੱਗੇ ਅੱਗੇ ਆਉਂਦਾ ਹੈ। ਤੇ ਇਹਨਾਂ ਨੇ ਬਥੇਰਾ ਆਖਿਆ ਵੀ ਜੇ ਨਹੀਂ ਠਟੇ ਕੋ ਵਾਸਾ ਹੈਗਾ ਤਾਂ ਤੂੰ ਸਾਨੂੰ ਦਾਦ ਹੋਈ ਹੋਰ ਕਿਤੇ ਲੈ ਚੱਲ। ਤੇ ਆਦੇ ਨਹੀਂ ਜੀ ਕੋਈ ਗੱਲ ਨਹੀਂ ਠੀਕ ਹੋ ਜੀ ਠੀਕ ਹੋ ਜਾਗੇ। ਇਹ ਇਹਨਾਂ ਦੇ ਮਤਲਬ ਆ ਭਾਜੀ ਉਹਨਾਂ ਨੂੰ ਬੁਲਾਇਆ ਇਹ ਦੇ ਮੁੰਡੇ ਨੇ ਭਾਜੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਜਾ ਕੇ ਤੇ ਬੰਨੇ ਨੂੰ ਕਹਿਆ ਕਿ ਤੂੰ ਥੱਲੇ ਆ ਤੇ ਕੁੜੀ ਨੂੰ ਤੇ ਵੇਖੋ ਤੇ ਸਾਡੀ ਤੇ ਗੱਲ ਨਹੀਂ ਹੋਉਂਦੀ ਤੇ ਇਹਨਾਂ ਕਹਿਆ ਤੇ ਫਿਰ ਵੇਖਿਆ ਤੇ ਮੁੜ ਕੇ ਆਏ ਤੇ ਫਿਰ ਬੁਲਾਇਆ ਤੇ ਇਹਨਾਂ ਮੁੜ ਕੇ ਸਮਝਬਾਰ ਕਰ ਦਿੱਤਾ ਤੇ ਕੁੜੀ ਨੂੰ ਪਤਾ ਨਹੀਂ ਤੇੜਿਆ ਤੂੜਾ ਕਰਕੇ ਦੇ ਨਾ ਪਤਾ ਨਹੀਂ ਟੀਕਾ ਲਾਇਆ ਹਵੇ ਨੀਂਦ ਵਾਲਾ ਟੀਕਾ ਲਾ ਦਿੱਤਾ ਉਹ ਮੁੜ ਕੇ ਹਿੱਲੀ ਜੁਲੀ ਨਹੀਂ ਰਹੀ ਜਾ ਕੇ ਲੈ ਕਹਿੰਦੀ ਉਹ ਵੇਖ ਲੋ ਤੇ ਇਹਦੇ ਲਾ ਕੇ ਜਾ ਕੇ ਬੋਲਿਓ ਨਾ ਬਸ ਸਾਡੇ ਹੁੰਦੇ ਥੋੜੇ ਜਿ 2 3 ਘੋਰੇ ਲੈਏ ਹੁੰਨੇ ਤੇ ਮੁੜ ਕੇ ਹਿੱਲੀ ਜੁਲੀ ਨਹੀਂ ਬੱਚੇ ਕਿੰਨੇ ਇਹਦੇ ਪੇਲੇ ਬੱਚਾ ਇੱਕੋ ਹੀ ਹੈ ਇੱਕੋ ਬੱਚਾ ਪਹਿਲਾ ਹੀ ਹੈ ਇਹ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਜੋ ਇਹਨਾਂ ਵੀ ਜੇ ਸਾਡੇ ਆਕੇ ਨਹੀਂ ਲੱਗੇ ਸਾਨੂੰ ਉਹ ਡਾਕਟਰ ਜਿੱਥੇ ਹਸਪੀਟਲ ਖੜਿਆ ਨਾ ਉਹ ਕਹਿੰਦੇ ਤੁਸੀਂ 2 ਘੰਟੇ ਪਹਿਲਾਂ ਆ ਲੈ ਹੁੰਦੇ ਤੇ ਫਿਰ ਸ਼ਾਇਦ ਉਹ ਛੱਡ ਗਏ ਗਲਤੀ ਇਹਨਾਂ ਕੋਈ ਨਹੀਂ ਆਹੀ ਤੇ ਅਸੀਂ ਤੇ 4 ਵਜੇ ਤੇ ਲੌਲਾ ਪਾਉਂਦੇ ਮੈਂ ਤਾਂ ਇੱਥੇ ਹੀ ਆ ਨਾ ਕੱਲ ਤੇ ਆਹੀ ਇੱਥੇ ਕੀ ਗਲਤੀ ਲੱਗੀ ਤੁਹਾਨੂੰ ਗਲਤੀ ਇਹ ਵੀ ਇਹਨਾਂ ਬਿੱਲ ਗੇਲੀ ਨਾਲ ਹੋਇਆ ਪੀ ਇਹ ਆਪ ਜਦੋਂ ਕੋ ਬੱਚੇ ਇਹਨਾਂ ਕੁੜੀਆਂ ਨੂੰ ਕਈਦਾ ਫੋਨ ਕਰੋ ਤੇ ਫੋਨ ਕਰਦੇ ਤੇ ਹੁੰਦੇ ਨਹੀਂ ਟਾਈਮ ਤੇ ਅੱਧੇ ਘੰਟੇ ਬਾਅਦ ਬੋਧਵਾਰ 10 ਵਜੇ ਸੇ ਇੱਥੇ ਲਾ ਕੇ ਆਏ ਆ ਬੁਖਾਰ ਚੜਦਾ ਏ ਬੱਚੀ ਨੂੰ ਬੁਖਾਰ ਇਹਨਾਂ ਥੋੜਾ ਜਿਹਾ ਘਟਾ ਕਰਕੇ ਉਹ ਤਾਂ ਘਟਾ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ ਪ੍ਰੈਸ਼ਨ ਕਰਕੇ 2 ਦਿਨ ਹੋ ਗਏ ਕੁੜੀ ਰਲ ਗਈ ਥੱਲੇ ਨਹੀਂ ਆਉਣ ਦੇ ਆਉਣੀ ਨਹੀਂ ਰਿਹਾ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ ਉਸੇ ਵੇਲੇ ਕੁੜੀ ਸਾਡੀ ਸੋਰ ਪ੍ਰੋਲ ਹੋ ਗਈ ਆ ਉਸੇ ਵੇਲੇ ਪਤਾ ਨਹੀਂ ਉਹਨਾਂ ਕੀ ਹੋ ਗਿਆ ਮੇਰੀ ਬੱਚੀ ਨੂੰ ਕਹਿੰਦੀ ਲੱਗਦੀ ਸੀ ਮੇਰੀ ਨੌਂ ਆਈ ਉਹ 24 ਸਾਲ ਦੀ ਸੀ ਨਾਂ ਕੀ ਹੈ ਰਾਜੀ ਇਹ ਕਦੋਂ ਆਪਰੇਸ਼ਨ ਕਰਦਾ ਹੋਇਆ ਸੀ ਬੱਚੇ ਤਾਂ ਪ੍ਰੇਗਨੈਂਟ ਸੀ ਬੱਚਾ ਹੋਇਆ ਵਾ ਛੋਟਾ ਜਿਹਾ ਨਾਂ ਸੰਦੀਪ ਜੋ ਦੱਸੋ ਕੀ ਸਾਰੀ ਘਟਨਾ ਵਾ ਕੀ ਲੱਗਦੀ ਸੀ ਕੁੜੀ ਤੁਹਾਡੀ ਕੁੜੀ ਮੇਰੀ ਨੌਂ ਆਈ ਕੀ ਗੱਲ ਹੋਈ ਸਾਰੀ ਪੇਟੀ ਸੀ ਜੀ ਹਾਂ ਜੀ ਨੌਂ ਨਹੀਂ ਮੇਰੀ ਕੀ ਗੱਲ ਹੋਈ ਸਾਰੀ ਦੱਸੋ ਹਾਂ ਜੀ ਆਪਾਂ ਨਾ 3 ਦਿਨ ਪਹਿਲਾਂ ਇੱਥੇ ਦਾਗਲ ਕਰਾਇਆ ਵਾ ਕਿੱਥੇ ਆਪਣੇ ਕਾਲ ਹਸਪੀਟਲ ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਣਾ ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਪੀਤੀ ਜਿਹੜੀ ਆ ਸੌਖੀ ਰਵੇ ਇਹਨਾਂ ਚਲੋ ਆਪਰੇਸ਼ਨ ਕੀਤਾ ਵਾ ਠੀਕ ਆ ਤੇ ਬੱਚਾ ਹੋ ਗਿਆ ਸਾਡਾ ਲड़का ਤੇ ਉਹਨੂੰ ਆਪਾਂ ਲੈ ਗਏ ਆ ਸੁੱਖ ਸਰਬ ਸੁੱਖ ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਲੀ ਜੀ ਲੱਗਣ ਦੀ ਰਾਤ ਦੀ ਤੋ ਉਹ ਲੱਤਾਂ ਚ ਵੀ ਜਾਣੈ ਨਹੀਂ ਮੈਂ ਰਾਤ ਦੀ ਕਹਿ ਕੇ ਗਿਆ 1 ਵਜੇ ਬਾਅਦ ਚ ਆਪਾਂ ਚੱਲ ਗਏ ਥੋੜਾ ਤੇ ਮੁੰਡੇ ਨੇ 5 ਵਜੇ ਫੋਨ ਕੀਤਾ ਆਪਾਂ 15 ਮਿੰਟਾਂ ਚ ਆ ਆਂਧਵਾਦੋ ਆ ਗਏ ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਤੇ ਮੈਂ ਜਿੱਦਾਂ ਜਾਨ ਭੋਕ ਰਹੀ ਐ ਇਹਨੂੰ ਵੇਖੋ ਮੜਾ ਜਿੱਦਾਂ ਤੇ ਮੈਂ ਹਾਂ ਕੁੜੀ ਢਲੀ ਐ ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਇਹਨੇ ਮੁੜ ਕੇ ਆਣ ਕੇ ਕੋ ਟੀਗਾ ਜਾ ਹੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘਲਤਾ ਲਾਇਆ ਕਿ ਨਹੀਂ ਲਾਇਆ ਉਹ ਮੁੜ ਕੇ ਝਾਟੀ ਹੋ ਤਾਂ ਅੰਦਰ ਹੀ ਗਈ ਤੇ ਕੁੜੀ ਸਿਰ ਸੁੱਟ ਕੇ ਬੈਠੀ ਆਪਾਂ ਦਵਦਾ ਇਹਨਾਂ ਪੈਰ ਪੂਰ ਛੇ ਉਹਨੂੰ ਮੈਂ ਮੈਡਮ ਨੂੰ ਬੁਲਾਇਆ ਲੱਗੇ ਰੇ 10 ਘੰਟਾ ਦੱਬੜ ਦਮਣ ਮੁੜ ਕੇ ਸਰਵਿਸ ਉੱਪੇ ਹੀ ਤਾਉਨਾ ਇਹਨੂੰ ਜਵਾਬ ਦੇ ਤਾਂ ਵੀ ਕੁੜੀ ਹੈ ਨਹੀਂ ਜੋ ਕੁੜੀ ਚੰਗੀ ਰਾਤੀ ਚੰਗੀ ਭਲੀ ਆ ਤੁਹਾਨੂੰ ਕੀ ਲੱਗਦਾ ਹੁਣ ਇਹ ਹਾਂਜੀ ਇਹਨਾਂ ਨੇ ਹੁਣ ਗਲਤ ਕੰਮ ਕੋ ਕੀਤਾ ਤਾਂ ਹੀ ਆ ਆਪਾਂ ਤੇ ਨਹੀਂ ਤੇ آپریشن ਅੱਗੇ ਵੀ ਲੋਕੀ ਕਰਾ ਹਾਂਜੀ ਆਈਆਂ ਨੇ ਸਾਨੂੰ ਇਨਸਾਫ ਮਿਲੇ ਜੀ 3-4 ਦਿਨ ਤੋਂ ਤਣਾ ਆਇਆ ਸੀਗਾ ਕੋਆਪਰੇਟ ਕੀਤਾ ਸੱਜਣਾ ਅੱਜ ਸਵੇਰੇ ਨੂੰ ਕੋ ਪ੍ਰੋਬਲਮ ਆਈ ਕਿ ਚਾਰਕ ਸੰਦ ਚਲੇ ਉਹ ਤੋਂ ਮੈਨੂੰ ਫੋਨ ਗਿਆ ਮੈਂ ਅਖਲੇ ਸਟਾਫ ਨੂੰ ਲਿਆ ਯਾਰ ਦੇਖੋ ਫਿਰ ਡਾਕਟਰ ਸਾਹਿਬ ਆ ਗਏ ਉਹਨਾਂ ਮੈਨੂੰ ਦਿੱਤਾ ਜੋ ਫਸਟ ਸ਼ਕ ਦੇਣੀ ਸੀ ਤੇ ਤੁਹਾਡਾ ਕਰਾਪਤਨ ਸਭ ਸੋਖ ਅੱਜ ਰੰਗ ਲੱਤੋਈ ਸਵੇਰੇ ਨਹੀਂ ਬੱਚਾ ਵੈਸੇ ਠੀਕ ਹੈ ਤੇ ਡਾਕਟਰ ਤੁਹਾਡੇ ਕੋ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਉਂਦੇ ਡਾਕਟਰ ਰਾਜੀਬ ਮੌਜਾ ਹੁੰਦੇ ਨੇ ਚਲੋ ਕੋ ਮੇਰਾ ਬੇਟਾ ਆਪਣਾ ਡਾਕਟਰ ਹੈ ਠੀਕ ਹੈ ਹਾਂਜੀ ਗੱਲ ਲਿਕੀ ਹੋਈ ਹੈ ਭਾਈ ਜੀ 27 ਡਾਕਟਰ ਉਹ ਸਰਜਰੀ ਕਰਦਾ 10-20 ਸਰਜਰੀਆਂ ਨੂੰ ਹੀ ਤੰਪਾ ਠੀਕ ਹੈ ਕਈ ਸਾਲਾਂ ਨੂੰ ਕਰਦਾ ਠੀਕ ਹੈ ਹੁਣ ਡਾਕਟਰ ਤੇ ਬਚਾਏਗਾ ਹੀ ਨਾ ਡਾਕਟਰ ਸੋਚੇ ਕਿ ਮੇਰਾ ਪੇਸ਼ੇਵ ਖਰਾਬ ਹੋ ਜਾ ਜਾਂ ਕੁਝ ਹੋ ਜੇ ਨਹੀਂ ਇਹ ਹੋਈ ਗੱਲ ਨਹੀਂ ਸਟਾਫ ਹੈ ਕਿਸ ਹਾਲਾਤ ਸੇ ਇਹ ਕਿ ਉਹ ਡਾਕਟਰ ਸਰਜਨ ਕੋ ਸਰਜਰੀ ਕਰਦੇ ਚਲੇ ਗਏ ਮੁੜ ਕੇ ਦੇਖੋ ਇਹ ਟਰੀਟਮੈਂਟ ਛੋੜ ਦਿਆ ਡਾਕਟਰ ਆਪਣਾ ਬੇਟਾ ਆਪਣਾ ਉੱਥੋਂ ਦਾ ਚੇਂਜ ਗਏ ਡੀਸ ਪ੍ਰੋਬਲਮ ਨਹੀਂ ਹੈ ਡਾਕਟਰ ਸਾਹਿਬ ਕਮਾਈ ਅੰਮ੍ਰਿਤਪੁਰ ਰੋਟਾਪੁਰ ਮੈਂ ਬਾਈ ਗੁਰ ਜਿੱਥੇ ਵੈਂਟੀਲੇਟਰ ਆ ਸਾਰਾ ਕੁਝ ਉੱਥੇ ਕਹੀ ਦੋ ਤੁਹਾਡੇ ਕੋਈ ਇਥੇ ਕੁਝ ਨਹੀਂ ਹੈਗਾ ਇਸ ਤਰੀਕੇ ਦਾ ਸਾਡੇ ਕੋਈ ਬੰਟੀ ਉੱਤਮ ਜੀ ਸਾਡੇ ਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ ਰੋਜੀ ਪਤਨੀ ਸੂਰਜਨ ਸੀ ਬਸ ਅਹਮਦਾਬਾਦ ਜਿਹੜੀ ਕਾਰਲ ਹਸਪੀਟਲੋਂ ਮੌਤ ਹੋ ਗਈ ਆ ਉਹ ਮਰ ਤੋਂ ਇਥੋਂ ਆਣ ਕੇ ਪਤਾ ਕੀਤਾ ਹਸਪੀਟਲ ਨੂੰ ਜਿੰਨਾ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ ਬਾਈ ਨੂੰ ਇਹਦੇ ਬੱਚਾ ਹੋਇਆ ਆ ਆਪਰੇਸ਼ਨ ਨਾਲ ਤੇ ਅੱਜ ਸਵੇਰ ਹੀ ਡੱਥ ਹੋ ਗਿਆ ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ ਉਹ ਜਿਹੜੀ ਨਾਮ ਲਾਉਂਦੇ ਨੇ ਕੋਕਾਸ ਹਸਪੀਟਲ ਦੇ ਡਾਕਟਰ ਨੇ ਅਣਗਿਹਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ। ਅਸੀਂ ਇਹਦਾ ਪੋਸਟਮਾਰਟਮ ਕਰਾਉਨੇ ਆ। ਬੋਰਡ ਬਣਾ ਕੇ ਪੋਸਟਮਾਰਟਮ ਤੋਂ ਫਿਊ ਆ ਜਾਏਗਾ ਵੀ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਖਿਲਾਫ ਕਾਰਵਾਈ ਕੀਤੀ ਜਾਏ। ਇਹ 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 ਗੱਲਾਂ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ। ਇਹ ਇਨਾਂ ਦੀ ਅਣਗਿਹਲੀ ਨਾਲ ਮੌਤ ਹੋਈ ਕਿਸਤੇ ਦੇ ਕਰਕੇ